ਲਓ ਜੀ, ਆਪਾਂ ਜਿੱਥੋਂ ਵਲੌਗ ਖਤਮ ਕੀਤਾ ਉੱਥੇ ਆਪਾਂ ਸ਼ੁਰੂ ਕਰਤਾ। ਆ ਮੰਜਾ ਧੋਤਾ ਸੀ ਆਪਾਂ, ਬਹੁਤ ਭਾਰਾ ਸੀ। ਇਹਦੇ ਤੇ ਨਾ ਜੂਨੀ ਕੋਲੋਂ ਨਾ ਰੁੜ ਗਿਆ ਸੀ ਵਿਚਾਰੀ ਕੋਲੋਂ, ਦਾਲ ਜਿਹੀ ਰੁੜ ਗਈ ਸੀ। ਮੈਂ ਆਖਿਆ ਵੀ ਚਲੋ ਲਿਆਓ, ਦਾਗ ਜਿਹੇ ਪੈ ਗਏ ਸੀਗੇ। ਬਾਕੀ ਕਿ ਹੁਣ ਇਸ ਨੂੰ ਸਾਫ਼ ਕੀਤਾ ਜਾਵੇ। ਮੰਜੇ ਨੂੰ ਆਪਾਂ ਇਸ ਤਰ੍ਹਾਂ ਹੀ ਧੋ ਦਿੱਤਾ, ਕਿਉਂਕਿ ਮੈਨੂੰ ਮੰਜੇ ਦੇ ਜਿਹੜੇ ਕਵਰ ਆ ਨਾ, ਉਹ ਮੇਰੇ ਕੋਲ ਚੜ੍ਹਦੇ ਨਹੀਂ ਹੈਗੇ, ਬਾਅਦ ਵਿੱਚ ਚੜ੍ਹਾਉਣੇ ਨਹੀਂ ਆਉਂਦੇ ਬਾਅਦ 'ਚ, ਤਾਂ ਕਰਕੇ। ਤੇ ਉਹ ਕੱਪੜੇ ਜਿਹੜੇ ਹੈ ਨਾ, ਸਵੇਰ ਦੇ ਸਵੇਰੇ ਧੋ ਲਏ ਸੀ, ਸ਼ਾਮਾਂ ਦੇ ਸ਼ਾਮਾਂ ਨੂੰ ਧੋ ਦਿੱਤੇ ਆ। ਲਓ ਜੀ, ਹੁਣ ਆਪਾਂ ਪੀਣ ਲੱਗੇ ਹਾਂ ਚਾਹ। ਪੰਜ ਵੱਜ ਗਏ ਨੇ, ਤਾਂ ਕਰਕੇ ਅਜੇ ਧੁੱਪ ਦੇਖ ਲਓ ਕਿੰਨੀ ਹੈ, ਦੁਪਹਿਰਾਂ ਪੂਰੀਆਂ ਲੱਗੀਆਂ ਹੋਈਆਂ ਨੇ, ਪੂਰੀਆਂ ਦੁਪਹਿਰਾਂ ਲੱਗੀਆਂ ਹੋਈਆਂ ਨੇ। ਆਪਾਂ ਪੀਣ ਲੱਗੇ ਚਾਹ। ਤੇ ਸਿਰ ਜਿਹਾ ਦੁਖੀ ਜਾਂਦਾ, ਜਦੋਂ ਦੀ ਉੱਠੀ ਨਾ ਮੈਂ, ਸਿਰ ਦੁਖੀ ਜਾਂਦਾ ਕਾਫੀ ਜ਼ਿਆਦਾ। ਇੱਧਰ ਆਪਾਂ ਦਾਲ ਵੀ ਜਿਹੜੀ ਉਹ ਵੀ ਬਣਾ ਲਈ ਆ, ਕਿਉਂਕਿ ਦਾਲ ਆਪਾਂ ਬਣਾ ਕੇ ਰੱਖ ਲਈ, ਬਸ ਤੜਕਾ ਲਾਵਾਂਗੇ ਹੁਣ। ਉੱਧਰ ਦੁੱਧ ਗਰਮ ਰੱਖਿਆ ਹੋਇਆ, ਸਵੇਰੇ ਉਬਾਲਾ ਨਹੀਂ ਸੀ ਦਵਾਇਆ, ਲੇਟ ਲੈ ਕੇ ਆਈ ਸੀ ਅੱਜ ਦੁੱਧ, ਤਾਂ ਕਰਕੇ। ਤੁਹਾਨੂੰ ਦੱਸਿਆ ਸੀ ਜਦੋਂ ਆਪਾਂ ਸੂਟ ਦੇਖਣ ਗਏ ਸੀ ਨਾ, ਉਦੋਂ ਹੀ ਆਪਾਂ ਦੁੱਧ ਲੈਣ ਗਏ ਸੀਗੇ, ਤਾਂ ਕਰਕੇ। ਤੇ ਆਪਾਂ ਰਸੋਈ ਦੀ ਵੀ ਥੋੜ੍ਹੀ ਜਿਹੀ ਸੈਟਿੰਗ ਜਿਹੜੀ ਉਹ ਚੇਂਜ ਕਰ ਦਿੱਤੀ ਆ। ਮੇਰੀ ਸੈਟਿੰਗ ਚੇਂਜ ਹੁੰਦੀ ਰਹਿੰਦੀ ਆ ਘਰ ਦੀ ਸੈਟਿੰਗ। ਤੇ ਹੁਣ ਜੀ ਆਪਾਂ ਖਾਣ ਲੱਗੇ ਨਾਲ ਸਨੈਕਸ, ਨਾਲ ਪੀਣ ਲੱਗੇ ਚਾਹ। ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ। ਇਹ ਅਜੂਨੀ ਦਾ ਬ੍ਰਸ਼, ਅੱਜ ਸਵੇਰੇ ਅਜੂਨੀ ਨੇ ਬ੍ਰਸ਼ ਤੜਕੋ ਤੜਕੀ ਕੀਤਾ ਸੀਗਾ, ਸਦੇਹਾ ਸਦੇਹਾ, ਤਾਂ ਕਰਕੇ ਇੱਥੇ ਹੱਥ ਤੇ ਆਪਣਾ ਪਸੀਨਾ ਦੇਖੋ ਕਿੰਨਾ ਆਇਆ। ਗਰਮੀ ਇੰਨੀ ਹੈ ਨਹੀਂ ਤੇ ਬਟ ਫਿਰ ਵੀ ਪਸੀਨਾ ਚਲੋ ਆਉਣਾ ਲਾਜ਼ਮੀ ਹੈ। ਅੰਦਰ ਰੂਮ ਦੇ ਵਿੱਚ ਮੇਰਾ ਬਹਿਣ ਨੂੰ ਬਿਲਕੁਲ ਨਹੀਂ ਦਿਲ ਕਰਦਾ ਪਿਆ ਹੈਗਾ। ਅਜੂਨੀ ਕਹਿੰਦੀ ਆ ਕਿ ਆਪਾਂ ਅੰਦਰ ਹੀ ਬਹਿਣਾ ਵਾ। ਤੇ ਹੁਣ ਇਹ ਵੀ ਸੋ ਕੇ ਉੱਠੀ ਆ, ਪੰਜ ਵੱਜ ਗਏ ਨੇ, ਸਵਾ ਪੰਜ ਹੋ ਗਏ ਨੇ। ਇਹ ਵੀ ਸੋ ਕੇ ਉੱਠੀ ਆ ਹੁਣ, ਹੁਣੇ ਉੱਠੀ ਆ। ਹੂੰ ਸਾਡੇ ਕੱਪੜੇ ਜਿਹੜੇ ਹੈਗੇ ਨੇ ਢੇਰ ਸਾਰੇ ਤਹਿ ਲਾਉਣ ਵਾਲੇ ਪਏ ਨੇ। ਉਹ ਸਾਡਾ ਗੁੱਗੂ ਜਿਹੜਾ ਹੈਗਾ ਸੁੱਤਾ ਹੈਗਾ ਆ, ਇੱਕ ਗੁੱਗੂ ਸਾਡਾ ਉੱਠਿਆ, ਇੱਕ ਗੁੱਗੂ ਹੱਸਦਾ ਪਿਆ ਆ। ਇੱਕ ਇਹ ਵਾਲਾ ਗੁੱਗੂ ਹੈ ਸਾਡਾ, ਇਹ ਵਾਲਾ ਗੁੱਗੂ ਤੇ ਬਾਹਲਾ ਹੀ ਸ਼ੈਤਾਨ, ਕਿਤੇ ਇੰਨੀਆਂ ਸ਼ਰਾਰਤਾਂ ਕਰਦਾ, ਇੰਨੀਆਂ ਸ਼ਰਾਰਤਾਂ ਕਰਦਾ, ਬਾਹਲੀਆਂ ਜ਼ਿਆਦਾ ਸੀ। ਪੱਖਾ ਆਪਾਂ ਛੱਡਿਆ ਆ। ਹੁਣ ਪੀਣ ਲੱਗੇ ਜੀ ਆਪਾਂ ਚਾਏ, ਚਾਚਾ ਚਾਏ, ਚਾ ਚਾ ਚਾਏ, ਚਾ ਚਾ ਚਾਏ। ਲਓ ਜੀ, ਅੱਜ ਮੌਸਮ ਜਿਹੜਾ ਹੈਗਾ ਗੁੰਮਸੁੰਮ, ਜਿਹੜਾ ਉਹ ਮੌਸਮ ਆ, ਗੁੰਮਸੁੰਮ ਮੌਸਮ ਹੋਇਆ। ਤੇ ਆਪਾਂ ਬਾਹਰ ਦਾ ਜਿਹੜਾ ਹੈਗਾ ਉਹ ਕੰਮ ਨਿਬੇੜ ਲਿਆ ਹੈ, ਅੰਦਰੋਂ ਰਹਿ ਗਿਆ ਆਪਣਾ। ਹੁਣ ਆਪਾਂ ਲੱਗੇ ਜੀ ਆਪਣੇ ਕੱਪੜੇ ਜਿਹੜੇ ਹੈਗੇ ਨੇ ਉਹਨਾਂ ਨੂੰ ਤੈਅ ਕਰਨ।
ਤੇ ਲਓ ਜੀ, ਇੱਥੇ ਆਪਾਂ ਜਿਹੜੇ ਕੱਪੜੇ ਸੀਗੇ ਉਹਨਾਂ ਨੂੰ ਕਰਨ ਲੱਗੇ ਸੀਗੇ, ਤੈਅ ਲਗਾਉਣ ਲੱਗੇ ਸੀਗੇ ਉਹਨਾਂ ਦੀ। ਤੇ ਆਪਾਂ ਕਿਹਾ ਕਿ ਤੈਅ ਲਗਾ ਲਈਏ ਤੇ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਨੇ ਉਹ ਆਪਾਂ ਕਰ ਲਈਏ। ਕਾਫੀ ਦਿਨ ਹੋ ਗਏ ਜੀ ਸਾਡੀ ਵੀਡੀਓ ਜਿਹੜੀ ਹੈਗੀ ਉਹ ਤੁਹਾਡੇ ਤਾਈਂ ਨਹੀਂ ਪਹੁੰਚ ਸਕੀ ਹੈਗੀ। ਤੇ ਆਪਾਂ ਇੱਥੇ ਕਰਦੇ ਪਏ ਸੀਗੇ ਗੱਲਾਂ, ਤੇ ਫਿਰ ਜੀ ਮੈਂ ਤੁਹਾਡੇ ਨਾਲ ਹੀ ਗੱਲਾਂ ਕਰਦੀ ਪਈ ਸੀਗੀ। ਕਾਫੀ ਦਿਨ ਹੋ ਗਏ ਮੈਨੂੰ ਕੱਪੜੇ ਜਿਹੜੇ ਹੈਗੇ ਤੈਅ ਲਗਾਉਣ ਵਾਲੇ ਸੀਗੇ, ਬਟ ਲਗਾਉਣ ਦਾ ਟਾਈਮ ਹੀ ਜਿਹਾ ਜਿਹੜਾ ਉਹ ਲੱਗਦਾ ਨਹੀਂ ਸੀ ਪਿਆ, ਕਿਉਂਕਿ ਵਿੱਚੋਂ ਆਪਾਂ ਸਹੀ ਹੋ ਜਾਂਦੇ ਹਾਂ ਅਤੇ ਵਿੱਚੋਂ ਹੀ ਨਾ ਥੋੜ੍ਹਾ ਜਿਹਾ ਸਰੀਰ ਢਿੱਲਾ ਜਿਹਾ ਹੋ ਜਾਂਦਾ। ਸ਼ਾਇਦ ਅੱਗੇ ਵੀ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਸੀਗੀ। ਅਤੇ ਅੱਜ ਜੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹੈਗੇ ਆ ਰਿਸ਼ਤਿਆਂ ਬਾਰੇ, ਰਿਸ਼ਤੇ ਆਪਣੀ ਲਾਈਫ 'ਚ ਕਿਹੋ ਜਿਹੇ ਹੋਣੇ ਚਾਹੀਦੇ ਨੇ। ਕਈ ਤਾਂ ਹੁੰਦੇ ਆ ਦਿਲੋਂ ਨਿਭਾਉਣ ਵਾਲੇ ਰਿਸ਼ਤੇ, ਕਈ ਹੁੰਦੇ ਆ ਕਿ ਉੱਪਰੋਂ ਦਿਖਾਵਾ ਕਰਨ ਵਾਲੇ ਰਿਸ਼ਤੇ। ਜਿਹੜੇ ਦਿਖਾਵਾ ਕਰਨ ਵਾਲੇ ਰਿਸ਼ਤੇ ਹੁੰਦੇ ਆ ਨਾ, ਉਹ ਕੁਝ ਚਿਰ ਲਈ ਤੁਹਾਡੇ ਆਪਣੇ ਹੁੰਦੇ ਨੇ, ਕੁਝ ਚਿਰ ਲਈ। ਅਤੇ ਬਸ ਲਾ ਲਓ ਕਿ ਜਿਸ ਤਰ੍ਹਾਂ ਉਹਨਾਂ ਨੂੰ ਨਾ ਬਸ ਤੁਹਾਡਾ ਟਾਈਮ, ਤੁਹਾਡੇ ਬਾਰੇ ਉਹਨਾਂ ਨੇ ਪਤਾ ਲਵਾਉਣਾ ਹੁੰਦਾ ਕਿ ਤੁਸੀਂ ਕਿਸ ਤਰ੍ਹਾਂ ਦੇ ਆ ਜਾਂ ਕਿਸ ਤਰ੍ਹਾਂ ਦੇ ਨਹੀਂ, ਤੁਸੀਂ ਕਿੰਨੇ ਭੋਲੇ ਆ ਜਾਂ ਕਿੰਨੇ ਚਲਾਕ ਆ, ਹੈ ਨਾ, ਅਤੇ ਤੁਸੀਂ ਕਿਸ ਤਰ੍ਹਾਂ ਇਸ ਦੁਨੀਆ ਦੇ ਵਿੱਚ ਰਹਿਣਾ ਆ, ਹੈ ਨਾ, ਕਿਸ ਤਰ੍ਹਾਂ ਰਹਿ ਰਹੇ ਆ। ਕੁਝ ਰਿਸ਼ਤੇ ਇਸ ਤਰ੍ਹਾਂ ਦੇ ਹੁੰਦੇ ਨੇ। ਕੁਝ ਰਿਸ਼ਤੇ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਉਹ ਬੰਦੇ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਨੇ, ਉਹਦੇ ਨਾਲ ਰਹਿਣਾ ਪਸੰਦ ਕਰਦੇ ਨੇ, ਉਹਨਾਂ ਨੂੰ ਹਮੇਸ਼ਾ ਉਸਦੇ ਨਾਲ ਰਹਿਣਾ ਪਸੰਦ ਹੁੰਦਾ ਆ, ਉਸਦੇ ਨਾਲ ਜਾਣਾ ਆਉਣਾ ਪਸੰਦ ਹੁੰਦਾ। ਮੇਰੀ ਜ਼ਿੰਦਗੀ ਦੇ ਵਿੱਚ ਵੀ ਕੁਝ ਇਹੋ ਜਿਹੇ ਰਿਸ਼ਤੇ ਕਿ ਜਿਨ੍ਹਾਂ ਨੇ ਮੈਨੂੰ ਜਮਾਂ ਹੀ ਨਾ ਕਿ ਹੁਣ ਮੇਰਾ ਮੁੱਖ ਕਦੀ ਵੀ ਉਹਨਾਂ ਵੱਲ ਮੋੜਨ ਨੂੰ ਦਿਲ ਨਹੀਂ ਕਰਦਾ। ਇਹੋ ਜਿਹੇ ਰਿਸ਼ਤੇ ਮੇਰੇ ਨਾਲ ਜੁੜੇ ਸੀਗੇ ਕੁਝ, ਅਤੇ ਵਾਹਿਗੁਰੂ ਹਮੇਸ਼ਾ ਨਾ ਉਹਨਾਂ ਨੂੰ ਮੇਰੇ ਤੋਂ ਦੂਰ ਹੀ ਰੱਖੇ ਤਾਂ ਬਹੁਤ ਵਧੀਆ ਆ। ਅਤੇ ਜਿਹੜੇ ਰਿਸ਼ਤੇ ਹੈ ਨਾ, ਮੈਂ ਕਦੀ ਸੋਚਿਆ ਨਹੀਂ ਸੀਗਾ ਕਿ ਜਿਹੜੇ ਰਿਸ਼ਤੇ ਮੇਰੇ ਬਣਨਗੇ ਅਤੇ ਉਹ ਮੇਰੇ ਵੀ ਵਧੀਆ ਨਿਭਣਗੇ, ਬਟ ਮੈਨੂੰ ਦੁਨੀਆ ਨੇ ਭੰਡਿਆ ਵੀ ਬਹੁਤ, ਬਹੁਤ ਕੁਛ ਕੀਤਾ ਮੇਰੇ ਨਾਲ। ਅਤੇ ਹੁਣ ਵੀ ਦੁਨੀਆ ਚਲੋ ਕਰਦੀ ਪਈ ਆ, ਜਿਹੜੇ ਮੇਰੇ ਰਿਸ਼ਤੇ ਸੀਗੇ ਉਹ ਕਰਦੇ ਪਏ ਨੇ ਮੇਰੇ ਨਾਲ, ਬਹੁਤ ਕੁਛ ਕਰਦੇ ਪਏ ਨੇ, ਬਟ ਉਹ ਆਪਾਂ ਜਵਾਬ ਨਹੀਂ ਦਿੰਦੇ ਹੈਗੇ ਕਿਸੇ ਨੂੰ, ਕਿਉਂਕਿ ਆਪਾਂ ਖੁਦ ਨਹੀਂ ਬੋਲਣਾ ਹੈਗਾ। ਇੱਕ ਨਾ ਇੱਕ ਦਿਨ ਵਾਹਿਗੁਰੂ ਉਹਨਾਂ ਨੂੰ ਜਵਾਬ ਦਊਗਾ, ਕਿਉਂਕਿ ਉਹਨਾਂ ਦੀ ਬੋਲੀ 'ਚ ਉਹਨਾਂ ਨੂੰ ਹੀ ਵਾਹਿਗੁਰੂ ਸਮਝਾਉਂਦਾ ਪਿਆ ਆ, ਬਟ ਉਹਨਾਂ ਰਿਸ਼ਤਿਆਂ ਨੂੰ ਫਿਰ ਵੀ ਸਮਝ ਨਹੀਂ ਲੱਗਦੀ ਪਈ। ਅਤੇ ਇਸ ਕਰਕੇ ਜੀ ਹੈ ਨਾ, ਰਿਸ਼ਤੇ ਆਪਾਂ ਨੂੰ ਜਿਹੜੇ ਖਾਸ ਰਿਸ਼ਤੇ ਆ, ਖਾਸ ਰਿਸ਼ਤੇ ਬਸ ਆਪਣੇ ਆਪਣੇ ਰਿਸ਼ਤੇ ਨੇ, ਜਿਸ ਤਰ੍ਹਾਂ ਲਾ ਲਓ ਇੱਕ ਹਸਬੈਂਡ ਜਿਹਦੇ ਨਾਲ ਆਪਾਂ ਵਿਆਹ ਕੇ ਆਏ ਹੁੰਦੇ ਹਾਂ, ਇੱਕ ਵਾਈਫ ਕਿ ਜਿਹਦੇ ਨਾਲ ਆਪਾਂ ਵਿਆਹ ਕੇ ਲੈ ਜਾਂਦੇ ਹਾਂ ਉਸਨੂੰ। ਇੱਕ ਰਿਸ਼ਤਾ ਹੁੰਦਾ ਹੈ ਕਿ ਬਸ ਉਸ ਤੋਂ ਤੀਸਰਾ ਮੈਂਬਰ ਜਿਹੜਾ ਆਪਣੀ ਲਾਈਫ ਦੇ ਵਿੱਚ ਆਉਂਦਾ, ਉਸ ਦੇ ਨਾਲ ਰਿਸ਼ਤਾ ਰੱਖੋ, ਹੋਰ ਕਿਸੇ ਨਾਲ ਰਿਸ਼ਤਾ ਨਾ ਰੱਖੋ ਤਾਂ ਬਹੁਤ ਹੀ ਵਧੀਆ ਗੱਲ ਰਹੂ, ਬਹੁਤ ਜ਼ਿਆਦਾ ਵਧੀਆ। ਕਿਉਂਕਿ ਹਮੇਸ਼ਾ ਕੋਈ ਵੀ ਰਿਸ਼ਤਾ ਨਾ ਤੁਹਾਡੇ ਔਖੇ ਜਾਂ ਸੌਖੇ ਵੇਲੇ ਕੰਮ ਨਹੀਂ ਆਊ। ਤੁਸੀਂ ਜਿੰਨਾ ਮਰਜ਼ੀ ਇਸ ਦੁਨੀਆ 'ਤੇ ਕਿਸੇ ਦਾ ਕਰ ਲਓ, ਕੋਈ ਤੁਹਾਡੇ ਕੰਮ ਆਉਣ ਵਾਲਾ ਨਹੀਂ ਹੈਗਾ। ਭਾਵੇਂ ਤੁਸੀਂ ਜਿੰਨਾ ਮਰਜ਼ੀ ਕਿਸੇ ਬਾਰੇ ਚੰਗਾ ਸੋਚ ਲਓ, ਜਿੰਨਾ ਮਰਜ਼ੀ ਮਾੜਾ ਸੋਚ ਲਓ, ਜਿੰਨਾ ਮਰਜ਼ੀ ਉਸਦਾ ਕਰਕੇ ਦੇਖ ਲਓ, ਬਟ ਨਹੀਂ, ਕੋਈ ਰਿਸ਼ਤਾ ਤੁਹਾਡੇ ਕੰਮ ਆਉਣ ਵਾਲਾ ਨਹੀਂ ਹੈ। ਜਿੰਨੀ ਜਲਦੀ ਹੋ ਸਕਦਾ ਹੈ ਤੁਸੀਂ ਸਮਝ ਜਾਓ, ਕਿਉਂਕਿ ਮੈਨੂੰ ਸਮਝਣ ਦੇ ਵਿੱਚ ਬਹੁਤ ਦੇਰ ਲੱਗ ਗਈ ਅਤੇ ਜਦੋਂ ਹੁਣ ਸਮਝਣ ਦੇ ਵਿੱਚ ਦੇਰ ਲੱਗੀ ਨਾ ਇਹਨਾਂ ਰਿਸ਼ਤਿਆਂ ਨੂੰ, ਅਤੇ ਬਹੁਤ ਹੀ ਮੈਂ ਜ਼ਿੰਦਗੀ ਤੋਂ ਪਿੱਛੇ ਤੋਂ ਸਮਝਿਆ ਕਿ ਹਾਂ, ਹੁਣ ਮੈਨੂੰ ਨਾ ਪਿੱਛੇ ਤੋਂ ਕਾਫੀ ਦੇਰ ਹੋ ਗਈ ਹੈ, ਸਾਲ ਦੋ ਸਾਲ ਹੋ ਗਏ ਨੇ ਕਿ ਪਿੱਛੇ ਤੋਂ ਮੈਂ ਰਿਸ਼ਤੇ ਸਮਝਣੇ ਸ਼ੁਰੂ ਕੀਤੇ ਅਤੇ ਅੱਜ ਮੈਂ ਇਸ ਮੁਕਾਮ 'ਤੇ ਹਾਂ ਕਿ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਕਦੇ ਵੀ ਕਿਸੇ ਰਿਸ਼ਤੇ 'ਤੇ ਬਲੀਵ ਨਾ ਕਰੋ, ਭਾਵੇਂ ਤੁਹਾਡਾ ਕਿੰਨਾ ਵੀ ਸਕਾ, ਕਿਉਂਕਿ ਸਕੇ ਤੋਂ ਸਕਾ ਜਿਹੜਾ ਰਿਸ਼ਤਾ ਨਾ, ਉਹੀ ਤੁਹਾਨੂੰ ਜ਼ਿੰਦਗੀ 'ਚ ਠੋਕਰ ਮਾਰੂਗਾ। ਜਿਹੜਾ ਕਹਿੰਦੇ ਘਰ ਦਾ ਭੇਤੀ ਹੁੰਦਾ ਨਾ, ਉਹੀ ਲੰਕਾ ਢਾਉਂਦਾ ਹੁੰਦਾ ਆ, ਹੋਰ ਕੋਈ ਤੀਜਾ ਜਾਣਾ ਨਹੀਂ ਲੰਕਾ ਆਣ ਕੇ ਢਾਉਂਦਾ ਹੁੰਦਾ। ਘਰ ਦਾ ਭੇਤੀ ਹੀ ਲੰਕਾ ਢਾਊਗਾ, ਤੀਜਾ ਜਾਣਾ ਕਦੀ ਨਹੀਂ, ਕਦੀ ਨਹੀਂ ਕੁਛ ਕਰੂਗਾ। ਤੀਜੇ ਜਾਣੇ ਦੇ ਨੂੰ ਬਸ ਬਦਨਾਮ ਕੀਤਾ ਜਾਂਦਾ ਆ ਕਿ ਤੀਜੇ ਜਾਣੇ ਨੇ ਉਹ ਕਰਤਾ, ਜੇ ਕਰਤਾ, ਹੈ ਨਾ। ਜੋ ਕਰੂਗਾ ਘਰ ਦਾ ਭੇਤੀ ਹੀ ਕਰੂਗਾ, ਕਿਉਂਕਿ ਜਿਹੜਾ ਘਰ ਦਾ ਹੁੰਦਾ ਨਾ, ਉਹਨੂੰ ਸਾਰਾ ਕੁਛ ਆਪਣੇ ਬਾਰੇ ਪਤਾ ਹੁੰਦਾ, ਆਪਾਂ ਕਿਹੋ ਜਿਹੇ ਸਮੇਂ ਕਿਹੋ ਜਿਹੇ ਹੁੰਦੇ ਹਾਂ, ਕਿਹੋ ਜਿਹੇ ਸਮੇਂ ਖੁਸ਼ੀ ਦੇ ਸਮੇਂ ਆਪਾਂ ਕਿਹੋ ਜਿਹੇ ਹੁੰਦੇ, ਗਮੀ ਦੇ ਸਮੇਂ ਆਪਾਂ ਕਿਹੋ ਜਿਹੇ ਹੁੰਦੇ ਹਾਂ, ਆਪਾਂ ਉਹਦਾ ਨਾਲ ਉਹਦੇ ਨਾਲ ਆਪਣਾ ਮਿਲ ਵਰਤਨ ਕਿਹੋ ਜਿਹਾ ਹੁੰਦਾ ਆ ਔਖੇ ਜਾਂ ਸੌਖੇ ਵੇਲੇ। ਬਟ ਹਰ ਕੋਈ ਤੁਹਾਡਾ ਫਾਇਦਾ ਉਠਾਉਂਦਾ। ਮੇਰੀ ਜ਼ਿੰਦਗੀ ਦੇ ਵਿੱਚ, ਮੇਰੇ ਹਸਬੈਂਡ ਦੀ ਜ਼ਿੰਦਗੀ ਦੇ ਵਿੱਚ, ਮੇਰੀ ਬੇਟੀ ਦੇ ਜ਼ਿੰਦਗੀ 'ਤੇ। ਅਜੇ ਮੇਰੀ ਬੇਟੀ ਨੇ ਕੁਛ ਨਹੀਂ ਦੇਖਿਆ ਹੈਗਾ ਇਸ ਦੁਨੀਆ 'ਚ, ਕਿਉਂਕਿ ਉਹ ਬੇਸਮਝ ਸੀਗੀ। ਬਟ ਕਿ ਮੈਨੂੰ ਇਸ ਬੇਟੀ ਦੇ ਥਰੂ ਬਹੁਤ ਕੁਛ ਦੇਖਣ ਨੂੰ ਦੁਨੀਆ 'ਚ ਮਿਲ ਗਿਆ, ਬਹੁਤ ਕੁਛ ਦੇਖਣ ਨੂੰ ਮਿਲ ਗਿਆ ਕਿ ਮੈਂ ਕਿਸੇ 'ਤੇ ਬਲੀਵ ਨਹੀਂ ਕਰ ਸਕਦੀ, ਕਿਸੇ 'ਤੇ ਬਲੀਵ ਨਹੀਂ ਕਰ ਸਕਦੀ ਹੈਗੀ। ਅੱਜ ਦੇ ਸਮੇਂ 'ਚ, ਅੱਜ ਦੀ ਘੜੀ 'ਚ ਮੈਨੂੰ ਇਕੱਲੀ ਰਹਿਣਾ ਇੰਨਾ ਕੁ ਜ਼ਿਆਦਾ ਪਸੰਦ ਆ ਨਾ ਕਿ ਬਹੁਤ ਹੀ ਜ਼ਿਆਦਾ ਪਸੰਦ ਆ ਕਿ ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਇੰਨਾ ਮੈਨੂੰ ਜ਼ਿਆਦਾ ਇਕੱਲੀ ਨੂੰ ਰਹਿਣਾ ਪਸੰਦ ਆ ਕਿ ਮੈਂ ਕਿਸੇ ਨੂੰ ਵੀ ਮੂੰਹ ਲਾ ਕੇ ਰਾਜ਼ੀ ਨਹੀਂ ਹੈਗੀ। ਫਿਲਹਾਲ ਕਿ ਮੇਰੇ ਕੋਲ ਆਉਂਦੇ ਜਾਂਦੇ ਬਹੁਤ ਜ਼ਿਆਦਾ ਨੇ, ਮੇਰੇ ਰਿਸ਼ਤੇਦਾਰ ਵੀ ਆਉਂਦੇ ਨੇ, ਸਾਡੇ ਪਿੰਡ ਦੇ ਵੀ ਵਾਧੂ ਜਾਣੇ ਆਉਂਦੇ ਨੇ, ਆਂਢੀ ਗੁਆਂਢੀ ਵੀ ਮੇਰੇ ਬਹੁਤ ਜ਼ਿਆਦਾ ਆਉਂਦੇ ਨੇ। ਬਟ ਮੇਰਾ ਸੱਚੀ ਸਭ ਤੋਂ ਹੀ ਮੂੰਹ ਮੁੜ ਗਿਆ ਕਿ ਮੇਰਾ ਕਿਸੇ ਵੱਲ ਮੂੰਹ ਕਰਨ ਨੂੰ ਦਿਲ ਨਹੀਂ ਕਰਦਾ।
ਕਦੇ ਵੀ ਕਿਸੇ ਰਿਸ਼ਤੇ ਵਿੱਚ ਇੰਨਾ ਅੱਗੇ ਜ਼ਿਆਦਾ ਨਾ ਵਧੋ ਕਿ ਤੁਹਾਨੂੰ ਬਾਅਦ ਵਿੱਚ ਪਛਤਾਉਣਾ ਪੈ ਜਾਵੇ। ਅਤੇ ਲਓ ਜੀ, ਇੱਥੇ ਆਪਾਂ ਕਰਦੇ ਪਏ ਸੀਗੇ ਘਰ ਦੀਆਂ ਸਾਫ਼ ਸਫਾਈਆਂ ਅਤੇ ਅੱਜ ਆਪਾਂ ਧੋਣੀ ਸੀਗੀ ਐਕਟਿਵਾ। ਅਤੇ ਤੁਹਾਨੂੰ ਅੱਜ ਦੀ ਜਿਹੜੀ ਮੇਰੀ ਵੀਡੀਓ ਆ, ਇਹ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਆਪਾਂ ਨੂੰ ਤੁਹਾਡੇ ਸਾਥ ਦੀ ਬਹੁਤ ਬਹੁਤ ਜ਼ਿਆਦਾ ਜ਼ਰੂਰਤ ਆ, ਭੈਣਾਂ ਦੀ, ਵੀਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਅਸੀਂ ਇਹ ਨਹੀਂ ਤੁਹਾਨੂੰ ਕਹਿੰਦੇ ਕਿ ਸਾਨੂੰ ਪੈਸਿਆਂ ਦੀ ਜ਼ਰੂਰਤ ਆ, ਬਟ ਸਾਨੂੰ ਇੰਨਾ ਹੀ ਕਿ ਤੁਸੀਂ ਸਾਨੂੰ ਇਸ YouTube ਦੇ ਰਾਹੀਂ ਜਿਹੜਾ ਹੈਗਾ ਆ, ਬਸ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਅਤੇ ਜਿਹੜੀ ਵੀਡੀਓ ਆ ਉਸਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਤੇ ਤੁਹਾ ਸਾਰੀਆਂ ਭੈਣਾਂ ਦਾ ਸਾਥ ਮੇਰੇ ਚੈਨਲ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਪਲੀਜ਼ ਸਾਰੀਆਂ ਭੈਣਾਂ ਜ਼ਰੂਰ ਸਾਥ ਦਿਓ, ਕਿਉਂਕਿ ਤੁਹਾਡੇ ਸਾਥ ਦੇ ਨਾਲ ਹੀ ਜਿਹੜਾ ਹੈਗਾ ਆ ਆਪਾਂ ਅੱਗੇ ਵੱਧ ਸਕਦੇ ਹੈਗੇ ਆ ਜ਼ਿੰਦਗੀ ਦੇ ਵਿੱਚ। ਅਤੇ ਕਿਉਂਕਿ ਜਿਹੜੇ ਨੇੜੇ ਦੇ ਰਿਸ਼ਤੇ ਹੁੰਦੇ ਆ ਨਾ, ਉਹਨਾਂ ਨੂੰ ਉਹਨਾਂ ਨੇ ਆਪਣੀਆਂ ਲੱਤਾਂ ਪਿੱਛੇ ਨੂੰ ਹੀ ਖਿੱਚਣੀਆਂ ਨੇ। ਜਿਹੜੇ ਦੂਰ ਦੇ ਰਿਸ਼ਤੇ ਹੁੰਦੇ ਆ ਨਾ, ਉਹ ਹਮੇਸ਼ਾ ਆਪਾਂ ਨੂੰ ਖਿੱਚ ਕੇ ਅੱਗੇ ਲੈ ਕੇ ਜਾਂਦੇ ਨੇ। ਕਦੇ ਵੀ ਆਪਾਂ ਨੂੰ ਪਿੱਛੇ ਮੁੜ ਕੇ ਦੇਖਣ ਦੀ ਉਹ ਕਹਿੰਦੇ ਨਹੀਂ ਹੈਗੇ ਕਿ ਤੁਹਾਨੂੰ ਸਮਾਂ ਦੇਈਏ ਕਿ ਤੁਸੀਂ ਪਿੱਛੇ ਮੁੜ ਕੇ ਦੇਖੋ। ਅਤੇ ਆਪਾਂ ਕਰਦੇ ਪਏ ਸੀਗੇ ਸਾਫ਼ ਸਫਾਈਆਂ ਅਤੇ ਪਲੀਜ਼ ਸਾਰੇ ਜਾਣੇ ਜ਼ਰੂਰ ਸਾਥ ਦਿਓ। ਅਤੇ ਸਾਉਣ ਦਾ ਮਹੀਨਾ ਜਿਹੜਾ ਹੈਗਾ ਉਹ ਚੜ੍ਹ ਚੁੱਕਿਆ ਹੈ ਨਾ, ਅਤੇ ਅੱਜ ਬੱਦਲ ਵੀ ਹੈਗਾ ਥੋੜ੍ਹਾ ਥੋੜ੍ਹਾ ਅਤੇ ਮੌਸਮ ਵੈਸੇ ਸਹੀ ਆ। ਆਪਾਂ ਇੱਥੇ ਚੱਕਦੇ ਪਏ ਸੀਗੇ ਅਜੂਨੀ ਦੇ ਖਿਡੌਣੇ ਅਤੇ ਆਪਣੇ ਝਾੜੂ ਵਗੈਰਾ ਹੋ ਗਿਆ ਸੀਗਾ ਸਾਰਾ, ਇੱਥੋਂ ਮੰਜੇ ਥੱਲੇ ਲੱਗਣ ਵਾਲਾ ਰਹਿ ਗਿਆ ਸੀ, ਹੁਣ ਆਪਾਂ ਪੋਚੇ ਵਗੈਰਾ ਲਗਾਉਣੇ ਸੀਗੇ। ਅਤੇ ਅਜੂਨੀ ਦੇ ਮੈਂ ਨਾਈਟ ਟਾਈਮ ਵੀ ਸੰਭਾਲਦੀ ਹੁੰਦੀ ਹਾਂ, ਬਟ ਜਿਸ ਦਿਨ ਉਹ ਸਦੇਹਾਂ ਉੱਠ ਖੜ੍ਹੇ ਹਨ, ਫਿਰ ਉਹ ਬਹੁਤ ਖਿਲਾਰਾ ਪਾ ਕੇ ਜਾਂਦੀ ਹੁੰਦੀ ਹੈ ਘਰੇ। ਅਤੇ ਅੱਜ ਉਹ ਸਦੇਹਾਂ ਉੱਠੀ ਸੀਗੀ। ਦੋ ਦਿਨ ਮੇਰਾ ਵੀਡੀਓ ਤਾਂ ਨਹੀਂ ਆਇਆ ਕਿਉਂਕਿ ਮੇਰਾ ਬੀ ਪੀ ਬਹੁਤ ਜ਼ਿਆਦਾ ਘਟਿਆ ਹੋਇਆ ਸੀਗਾ, ਤਾਂ ਕਰਕੇ।